ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਬਿਲਕੁਲ ਨਵੀਂ ਵੀਡੀਓ ਦੇ ਵਿੱਚ ਤੇ ਮੈਂ ਜੁੜਿਆ ਜੀ ਗੁਰਿੰਦਰ ਤੁਹਾਡੇ ਲਈ ਇੱਕ ਹੋਰ ਮੋਟੀਵੇਸ਼ਨ ਲੈ ਕੇ, ਕੁਝ ਹੋਰ ਕੰਮ ਦੀਆਂ ਗੱਲਾਂ ਲੈ ਕੇ, ਕੁਝ ਸਲਾਹਾਂ ਤੇ ਜ਼ਿੰਦਗੀ ਦੇ ਨਾਲ ਜੁੜੀਆਂ ਕੁਝ ਸੱਚਾਈਆਂ ਲੈ ਕੇ। ਸੋ ਅੱਜ ਦਾ ਜਿਹੜਾ ਵਿਸ਼ਾ ਵਾ ਉਹ ਤੁਹਾਨੂੰ ਬੜਾ ਇੰਟਰਸਟਿੰਗ ਲੱਗੂਗਾ। ਵੈਸੇ ਤਾਂ ਮੇਰੀ ਕੋਸ਼ਿਸ਼ ਹੁੰਦੀ ਆ ਕਿ ਸਾਰੀਆਂ ਵੀਡੀਓਜ਼ ਹੀ ਆਪਾਂ ਇੰਟਰਸਟਿੰਗ ਕਰੀਏ, ਤੁਸੀਂ ਬੋਰ ਨਾ ਹੋਵੋ। ਅੱਜ ਦਾ ਵਿਸ਼ਾ ਜ਼ਰੂਰ ਲੱਗੂਗਾ ਕਿਉਂਕਿ ਅੱਜ ਮੈਂ ਗੱਲ ਕਰਨੀ ਆ ਸਿਰਫ ਤਿੰਨ ਉਹ ਚੀਜ਼ਾਂ, ਤਿੰਨ ਉਹ ਕਾਰਨ ਜਦੋਂ ਬੰਦਾ ਤੁਹਾਡੇ ਤੋਂ ਇੰਪ੍ਰੈਸ ਹੁੰਦਾ। ਇਹ ਤਿੰਨ ਹਾਲਾਤ ਨੇ ਜਦੋਂ ਕੋਈ ਤੁਹਾਨੂੰ ਫੋਲੋ ਕਰਨ ਦੀ ਕੋਸ਼ਿਸ਼ ਕਰਦਾ। ਕਿਹੜੇ ਨੇ ਜੀ? ਆਜੋ ਕਰਦੇ ਹਾਂ ਸ਼ੁਰੂਆਤ ਵੀਡੀਓ ਦੀ। ਪਹਿਲੇ ਉਹ ਹਾਲਾਤ ਜੀ ਜਦੋਂ ਤੁਸੀਂ ਗਰੋ ਕਰਨ ਲੱਗ ਜਾਂਦੇ ਹੋ, ਉਦੋਂ ਲੋਕ ਤੁਹਾਨੂੰ ਫੋਲੋ ਕਰਨਾ ਚਾਹੁੰਦੇ ਆ, ਲੋਕ ਤੁਹਾਡੇ ਵੱਲ ਖਿੱਚੇ ਜਾਂਦੇ ਆ। ਤੁਸੀਂ ਕਾਮਯਾਬੀ ਦੇ ਰਾਹ ਵੱਲ ਜਦੋਂ ਜਾਣ ਲੱਗਦੇ ਹੋ ਤਾਂ ਜ਼ਰੂਰ ਤੁਸੀਂ ਦੂਜਿਆਂ ਨੂੰ ਇੰਪ੍ਰੈਸ ਕਰਦੇ ਹੋ। ਹੁਣ ਕਾਮਯਾਬੀ ਦਾ ਮਤਲਬ ਕੀ ਹੁੰਦਾ? ਅੱਜ ਕੱਲ੍ਹ ਤਾਂ ਕਾਮਯਾਬੀ ਦਾ ਮਤਲਬ ਪੈਸਾ ਹੀ ਆ ਕਿ ਜਿੰਨਾ ਤੁਸੀਂ ਜ਼ਿਆਦਾ ਪੈਸਾ ਕਮਾ ਲਓਗੇ ਓਨੇ ਤੁਸੀਂ ਜ਼ਿਆਦਾ ਕਾਮਯਾਬ ਮੰਨੇ ਜਾਓਗੇ। ਤੇ ਇਹ ਕਹਿਣ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਗੁਰੇਜ਼ ਹੋਣਾ ਚਾਹੀਦਾ ਕਿ ਜ਼ਿਆਦਾ ਪੈਸਾ ਜੇ ਤੁਸੀਂ ਕਮਾਉਣ ਲੱਗ ਜਾਂਦੇ ਹੋ ਤਾਂ ਲੋਕ ਤੁਹਾਡੇ ਵੱਲ ਜ਼ਰੂਰ ਖਿੱਚੇ ਜਾਂਦੇ ਨੇ। ਇਹ ਤਾਂ ਹੋ ਗਈ ਜੀ ਇੱਕ ਪ੍ਰੈਕਟੀਕਲ ਜਿਹੜੀ ਗੱਲ ਅੱਜ ਦੇ ਸਮਾਜ ਦੀ ਜੋ ਸੱਚਾਈ ਆ। ਪਰ ਅਸਲ 'ਚ ਕਾਮਯਾਬੀ ਕੀ ਹੁੰਦੀ ਆ, ਆਪਾਂ ਇੱਕ ਵਾਰ ਗੱਲ ਕਰ ਚੁੱਕੇ ਹਾਂ ਇਹਦੇ ਬਾਰੇ। ਪੈਸਾ ਤਾਂ ਹੁੰਦਾ ਹੀ ਆ ਉਹਦੇ ਵਿੱਚ, ਪਰ ਤੁਹਾਡੀ ਇੱਕ ਕੰਪਲੀਟ ਪਰਸਨੈਲਿਟੀ ਡਿਵੈਲਪਮੈਂਟ, ਤੁਸੀਂ ਕਿੱਦਾਂ ਬੋਲਦੇ ਹੋ, ਤੁਸੀਂ ਕਿੱਦਾਂ ਕਿਸੇ ਨਾਲ ਰਿਸ਼ਤਾ ਨਿਭਾ ਰਹੇ ਹੋ, ਕਿੰਨਾ ਤੁਸੀਂ ਪੈਸਾ ਕਮਾ ਲਿਆ ਤੇ ਉੱਥੇ ਤੁਸੀਂ ਕਿੰਨੀ ਦੇਰ ਲਈ ਟਿਕ ਪਾ ਰਹੇ ਹੋ, ਤੁਸੀਂ ਆਪਣੇ ਆਪ 'ਚ ਹੋਰ ਕਿਸ ਤਰੀਕੇ ਦੇ ਨਾਲ ਇੰਪਰੂਵਮੈਂਟ ਲੈ ਕੇ ਆ ਰਹੇ ਹੋ, ਇਹ ਕਾਫੀ ਚੀਜ਼ਾਂ ਕਾਮਯਾਬੀ ਨੂੰ ਡਿਫਾਈਨ ਕਰਦੀਆਂ ਨੇ। ਸੋ ਕਾਮਯਾਬ ਵਿਅਕਤੀ ਦੇ ਪਿੱਛੇ ਲੋਕ ਹਮੇਸ਼ਾ ਭੱਜਦੇ ਨੇ। ਤੁਸੀਂ ਵੀ ਕੋਸ਼ਿਸ਼ ਕਰੋ ਕਿ ਕਾਮਯਾਬ ਹੋਈਏ ਆਪਾਂ। ਦੂਜੇ ਹਾਲਾਤ ਜਦੋਂ ਤੁਸੀਂ ਕਿਸੇ ਨੂੰ ਇੰਪ੍ਰੈਸ ਕਰ ਸਕਦੇ ਹੋ ਕਿ ਤੁਸੀਂ ਸੋਹਣੇ ਬਹੁਤ ਹੋ, ਤੁਸੀਂ ਸਮਾਰਟ ਬੜੇ ਹੋ, ਤੁਹਾਡਾ ਰੰਗ ਗੋਰਾ, ਤੁਹਾਡੇ ਨੈਣ ਨਕਸ਼ ਬਹੁਤ ਸੋਹਣੇ ਆ, ਤੁਸੀਂ ਖਿੱਚਦੇ ਹੋ, ਬਹੁਤ ਜ਼ਿਆਦਾ ਆਕਰਸ਼ਣ ਆ ਤੁਹਾਡੇ ਕੋਲ, ਬਾਹਰੀ ਦਿੱਖ ਤੁਹਾਡੀ ਬਹੁਤ ਵਧੀਆ, ਤੁਹਾਡਾ ਕੱਦ ਬਹੁਤ ਉੱਚਾ। ਇਹ ਸਾਰੀਆਂ ਚੀਜ਼ਾਂ ਤਾਂ ਹੁੰਦੀਆਂ ਜੀ ਗੋਡ ਗਿਫਟ ਜੋ ਕੁਦਰਤ ਸਾਨੂੰ ਦਿੰਦੀ ਆ। ਪਰ ਜਿਹੜੇ ਲੋਕਾਂ ਕੋਲ, ਜਿਨ੍ਹਾਂ ਨੂੰ ਲੱਗਦਾ ਕਿ ਮੇਰੇ ਕੋਲ ਇਹਨਾਂ ਵਿੱਚੋਂ ਕੁਝ ਵੀ ਨਹੀਂ ਆ, ਉਹ ਲੋਕ ਨਾ ਕਦੇ ਵੀ ਕੰਪਲੈਕਸ ਨਾ ਆਪਣੇ ਅੰਦਰ ਲੈ ਕੇ ਆਉਣ। ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹੂੰਗਾ, ਕਈ ਲੋਕ ਸੋਹਣੇ ਬਹੁਤ ਹੁੰਦੇ ਆ ਪਰ ਉਹਨਾਂ ਨੂੰ ਸੋਹਣਾ ਲੱਗਣਾ ਨਹੀਂ ਆਉਂਦਾ, ਉਹਨਾਂ ਨੂੰ ਆਪਣੇ ਆਪ ਨੂੰ ਮੇਨਟੇਨ ਹੀ ਨਹੀਂ ਰੱਖਣਾ ਆਉਂਦਾ। ਉਹਨਾਂ ਨੂੰ ਨੈਚੁਰਲ ਬਿਊਟੀ ਤਾਂ ਹੈਗੀ ਆ ਪਰ ਕੱਪੜੇ ਪਾਉਣ ਦਾ ਢੰਗ ਨਹੀਂ ਹੈਗਾ, ਉਹਨਾਂ ਨੂੰ ਵਿਚਰਨਾ ਨਹੀਂ ਆਉਂਦਾ ਸਮਾਜ ਦੇ ਵਿੱਚ। ਕਈ ਇਹੋ ਜਿਹੇ ਲੋਕ ਹੁੰਦੇ ਨੇ ਜੋ ਦੇਖਣ ਨੂੰ ਤਾਂ ਠੀਕ ਠਾਕ ਨੇ, ਉਹਨਾਂ ਦੀ ਬਾਹਰੀ ਦਿੱਖ ਇੰਨੀ ਕੋਈ ਬਹੁਤੀ ਖਾਸ ਨਹੀਂ, ਪਰ ਉਹ ਆਪਣੇ ਆਪ ਨੂੰ ਖਾਸ ਬਣਾ ਲੈਂਦੇ ਨੇ ਕਿਉਂਕਿ ਉਹਨਾਂ ਨੂੰ ਆਪਣੇ ਆਪ ਨੂੰ ਮੇਨਟੇਨ ਕਰਨਾ ਆਉਂਦਾ, ਉਹਨਾਂ ਨੂੰ ਨਿਖਾਰਨਾ ਆਉਂਦਾ ਆਪਣੇ ਆਪ ਨੂੰ, ਤੇ ਉਹਨਾਂ ਨੂੰ ਡਰੈਸ ਅਪ ਸੈਂਸ ਬਹੁਤ ਜ਼ਿਆਦਾ ਹੁੰਦੀ ਆ ਕਿ ਉਹ ਕੱਪੜਾ ਲੀੜਾ ਜਿਹੜਾ ਨਾ ਇਹੋ ਜਿਹਾ ਪਾਉਂਦੇ ਆ ਕਿ ਉਹਨਾਂ ਦੀ ਪਰਸਨੈਲਿਟੀ ਆ ਜਿਹੜੀ ਉਹ ਨਿਕਲ ਕੇ ਬਾਹਰ ਨੂੰ ਆਉਂਦੀ ਆ।
ਸੋ ਇੱਥੋਂ ਇਹ ਗੱਲ ਕਲੀਅਰ ਹੁੰਦੀ ਆ ਕਿ ਇਕੱਲਾ ਸੋਹਣਾ ਜਿਹੜਾ ਲੱਗਣਾ, ਬਾਹਰੀ ਦਿੱਖ ਦੀ ਜਿਹੜੀ ਗੱਲ ਮੈਂ ਕੀਤੀ ਆ, ਉਹੀ ਇਕੱਲੀ ਨਹੀਂ ਜ਼ਰੂਰੀ। ਕੁਝ ਚੀਜ਼ਾਂ ਆਪਣੇ ਹੱਥ ਹੁੰਦੀਆਂ ਨੇ ਕਿ ਅਸੀਂ ਆਪਣੀ ਪਰਸਨੈਲਿਟੀ ਨੂੰ ਕਿਵੇਂ ਬਣਾ ਕੇ ਰੱਖਣਾ ਵਾ। ਸੋ ਇਹ ਦੋਨੋਂ ਚੀਜ਼ਾਂ ਦਾ ਜਿਹੜਾ ਸੁਮੇਲ ਮੈਂ ਕਹੂੰਗਾ ਦੂਜੇ ਨੂੰ ਇੰਪ੍ਰੈਸ ਕਰਨ ਦੇ ਵਿੱਚ ਹੁੰਦਾ ਵਾ ਜੀ, ਲਾਹੇਵੰਦ ਹੁੰਦਾ ਵਾ। ਤੀਜਾ ਪੁਆਇੰਟ ਆ ਜੀ, ਜਦੋਂ ਤੁਸੀਂ ਕਿਸੇ ਨੂੰ ਖਿੱਚਦੇ ਹੋ ਆਪਣੇ ਵੱਲ, ਜਦੋਂ ਤੁਸੀਂ ਖੁਸ਼ ਰਹਿੰਦੇ ਹੋ। ਅੱਜ ਕੱਲ੍ਹ ਇਹ ਸਭ ਤੋਂ ਔਖਾ ਟਾਸਕ ਆ ਇੱਕ ਖੁਸ਼ ਰਹਿਣਾ, ਕਿਉਂਕਿ ਸਮਾਂ ਹੀ ਇਹੋ ਜਿਹਾ ਹੋ ਗਿਆ, ਦੁਨੀਆ ਹੀ ਇਹੋ ਜਿਹੀ ਹੋ ਗਈ, ਅਸੀਂ ਆਪਣੀ ਜ਼ਿੰਦਗੀ ਨੂੰ ਇੰਨਾ ਫਾਸਟ ਬਣਾ ਲਿਆ, ਦਿਖਾਵੇ ਦੀ ਜ਼ਿੰਦਗੀ, ਇੱਕ ਫੇਕ ਜਿਹੀ ਜ਼ਿੰਦਗੀ ਆ ਜਿਹੜੀ ਆਪਾਂ ਜਿਉਣਾ ਚਾਹੁੰਦੇ ਹਾਂ, ਅਤੇ ਉਹਦੇ 'ਚ ਖੁਸ਼ੀਆਂ ਜਿਹੜੀਆਂ ਉਹ ਗਵਾਚੀ ਜਾਂਦੀਆਂ। ਅਤੇ ਕਈ ਵਾਰ ਨਾ ਐਂ ਲੱਗਦਾ ਹੁੰਦਾ ਕਿ ਖੁਸ਼ੀਆਂ ਤਾਂ ਸਿਰਫ ਆਹ ਜਿਹੜੇ ਆਪਾਂ ਕੁਝ ਸੋਸ਼ਲ ਮੀਡੀਆ 'ਤੇ ਵਲੋਗਸ ਦੇਖਦੇ ਹਾਂ, ਕੁਝ ਰੀਲਸ ਦੇਖਦੇ ਹਾਂ, ਵੀ ਸ਼ਾਇਦ ਉੱਥੇ ਤੱਕ ਹੀ ਸੀਮਤ ਰਹਿ ਗਈਆਂ, ਅਸਲ ਜ਼ਿੰਦਗੀ 'ਚੋਂ ਖੁਸ਼ੀਆਂ ਗਾਇਬ ਹੋਈ ਜਾਂਦੀਆਂ ਨੇ। ਇਹ ਫੈਕਟ ਆ ਜੀ, ਤੁਸੀਂ ਸਹਿਮਤ ਜ਼ਰੂਰ ਹੋਵੋਗੇ। ਅੱਛਾ, ਇੱਕ ਗੱਲ ਹੋਰ, ਕਈ ਬੰਦੇ ਇਕੱਲੇ ਰਹਿੰਦੇ ਨੇ ਅਤੇ ਖੁਸ਼ ਰਹਿੰਦੇ ਨੇ, ਉਹ ਇਸ ਤੋਂ ਵੀ ਔਖਾ ਟਾਸਕ ਆ, ਇਹ ਕਰਨਾ ਹੋਰ ਵੀ ਜ਼ਿਆਦਾ ਔਖਾ। ਆਪਾਂ ਕਈ ਵਾਰੀ ਸੋਚਦੇ ਹਾਂ ਵੀ ਜਿੰਨੇ ਅਸੀਂ ਵੱਧ ਤੋਂ ਵੱਧ ਦੋਸਤ ਬਣਾਵਾਂਗੇ, ਮਿੱਤਰ ਬਣਾਵਾਂਗੇ, ਸੱਜਣ ਸਾਡੇ ਨਾਲ ਜਿੰਨੇ ਜੁੜਨਗੇ, ਅਸੀਂ ਓਨੇ ਵੱਧ ਹਲਕੇ ਹੁੰਦੇ ਜਾਵਾਂਗੇ, ਆਪਣੇ ਦੁੱਖ ਆ ਜਿਹੜੇ ਉਹ ਵੰਡਾਉਂਦੇ ਜਾਵਾਂਗੇ, ਵੀ ਸਾਡੀ ਲੋੜ ਵੇਲੇ ਉਹ ਬੰਦੇ ਕੰਮ ਆਉਣਗੇ। ਪਰ ਹੁੰਦਾ ਪੁੱਠਾ ਵਾ, ਉਹ ਬੰਦੇ ਤੁਹਾਡੇ ਦੁੱਖਾਂ ਦਾ ਕਾਰਨ ਬਣ ਜਾਂਦੇ ਆ ਜਿਨ੍ਹਾਂ ਤੋਂ ਅਸੀਂ ਸੁੱਖ ਲੱਭਦੇ ਹੁੰਦੇ ਹਾਂ। ਅਤੇ ਜਿਹੜਾ ਬੰਦਾ ਇਕੱਲਾ ਰਹਿੰਦਾ, ਇਕੱਲਾ ਰਹਿਣ ਦਾ ਮਤਲਬ ਇਹ ਨਹੀਂ ਕਿ ਆਪਾਂ ਸਮਾਜ ਤੋਂ ਬਿਲਕੁਲ ਹੀ ਟੁੱਟ ਜਾਣਾ, ਕਿਸੇ ਨੂੰ ਬੁਲਾਉਣਾ ਹੀ ਨਹੀਂ, ਸਾਰੇ ਰਿਸ਼ਤੇ ਤੋੜ ਦੇਣੇ। ਇਕੱਲੇ ਰਹਿਣ ਦਾ ਮਤਲਬ ਕਿ ਕੋਈ ਕਿਸੇ ਤੋਂ ਉਮੀਦ ਹੀ ਨਹੀਂ ਰੱਖਦਾ, ਕੋਈ ਕਿਸੇ ਨੂੰ ਆਪਣਾ ਭੇਦ ਹੀ ਨਹੀਂ ਦੱਸਦਾ, ਉਹਨੂੰ ਪਤਾ ਵਾ ਵੀ ਕਿਹਨੂੰ ਕਿਹੜੇ ਬੰਦੇ ਨੂੰ ਕਿੰਨੀ ਥਾਂ ਦੇਣੀ ਆ। ਕੋਈ ਜ਼ਿਆਦਾ ਕਿਸੇ ਨੂੰ ਵੈਲਿਊ ਹੀ ਨਹੀਂ ਦਿੰਦਾ ਜਿਹੜਾ ਬੰਦਾ, ਉਹ ਬੰਦਾ ਜ਼ਿਆਦਾ ਖੁਸ਼ ਆ ਅੱਜ ਦੀ ਡੇਟ ਦੇ ਵਿੱਚ। ਅਤੇ ਜਿਹੜਾ ਬੰਦਾ ਇੱਦਾਂ ਕਰ ਰਿਹਾ ਵਾ, ਇਹਦਾ ਮਤਲਬ ਇਹ ਆ ਕਿ ਉਹਨੇ ਜ਼ਿੰਦਗੀ ਦਾ ਤਜਰਬਾ ਲੈ ਲਿਆ ਅਤੇ ਸੱਜਣ ਬਣਾ ਕੇ ਜੋ ਤਜਰਬੇ ਮਿਲਦੇ ਆ ਉਹ ਵੀ ਉਹਨੇ ਦੇਖ ਲਏ। ਸੋ ਫਾਇਦਾ ਇਹਦੇ 'ਚ ਹੀ ਆ ਕਿ ਬਹੁਤੀਆਂ ਉਮੀਦਾਂ ਆਪਾਂ ਕਿਸੇ ਤੋਂ ਨਾ ਰੱਖੀਏ, ਬਹੁਤੀਆਂ ਉੱਚੀਆਂ ਥਾਵਾਂ ਆਪਾਂ ਉਹ ਲੋਕਾਂ ਨੂੰ ਨਾ ਦਈਏ ਜਿਹੜੇ ਉਹਦੇ ਕਾਬਲ ਨਹੀਂ ਆ। ਤੁਸੀਂ ਖੁਸ਼ ਰਹੋਗੇ ਅਤੇ ਦੂਜਿਆਂ ਨੂੰ ਆਪਣੇ ਵੱਲ ਖਿੱਚ ਪਾਓਗੇ। ਸੋ ਅੱਜ ਦੀਆਂ ਇਹ ਗੱਲਾਂ ਕਬੂਲ ਕਰਿਓ ਜੀ, ਕਿਤੇ ਕੋਈ ਕਮੀਆਂ ਲੱਗਦੀਆਂ ਹੁੰਦੀਆਂ ਤੁਸੀਂ ਮੈਨੂੰ ਜ਼ਰੂਰ ਦੱਸਿਆ ਕਰੋ, ਅਤੇ ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵਾਂ ਵਿਸ਼ਾ ਲੈ ਕੇ ਮੈਂ ਬਹੁਤ ਜਲਦੀ ਹਾਜ਼ਰ ਹੁੰਨਾ ਜੀ।